ਆਵਾਜ਼ ਬਹੁਤ ਸੋਹਣੀ ਆ ਟਰੈਕਟਰ ਦੀ। ਤੇ ਬਾਕੀ ਟਾਇਰ ਮੇਨ ਤਾਂ ਬਾਈ ਟਾਇਰਾਂ ਦਾ ਹੁੰਦਾ, ਟਾਇਰ ਵਧੀਆ ਨੇ, 70 ਪੈਸੇ ਟਾਇਰ ਆ BKT ਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਨਵੇਂ ਬਲੌਗ ਦੇ ਵਿੱਚ। ਤੇ ਬਾਈ ਅੱਜ ਥੋੜ੍ਹਾ ਜਿਹਾ ਮੌਸਮ ਦਾ ਫਰਕ ਪਿਆ ਏ, ਅੱਜ ਥੋੜ੍ਹੀ ਹਵਾ ਚੱਲਦੀ ਠੰਡੀ, ਊਂ ਵੀ ਅੱਜ ਧੁੱਪ ਨਹੀਂ ਚੜ੍ਹੀ ਹੈਗੀ। ਤੇ ਲੋ ਜੀ ਮਿੱਤਰੋ, ਆਹ ਟਰੈਕਟਰ ਆਇਆ ਜੀ ਆਪਣੇ ਕੋਲ Ford 3600, 1994 ਮਾਡਲ। ਕਰੋ ਜੀ ਚੈੱਕ। ਥੋੜ੍ਹਾ ਜਿਹਾ ਪਾਣੀ ਮਾਰਿਆ ਬਾਈ ਟਰੈਕਟਰ ਨੂੰ, ਤਾਂ ਕਰਕੇ ਗਿੱਲਾ ਜਿਹਾ, ਮੌਸਮ ਠੰਡਾ। ਤੇ ਟਰੈਕਟਰ ਹੈਗਾ ਬਾਈ ਆਲ ਓਰੀਜਨਲ, ਠੀਕ ਹੈ ਜੀ। ਤੇ BKT ਦੇ ਟਾਇਰ ਆ ਬਾਈ, 70 ਪੈਸੇ ਟਾਇਰਾਂ ਦੀ ਕੰਡੀਸ਼ਨ ਹੋਊਗੀ ਬਾਈ, ਚਾਰੇ ਟਾਇਰ BKT ਦੇ ਆ ਕਮਾਂਡਰ ਦੇ, ਠੀਕ ਹੈ ਜੀ। ਇੰਜਣ ਗੇਅਰ ਦਾ ਟਰੈਕਟਰ ਪੂਰਾ ਕਾਇਮ ਹੈ ਬਾਈ। ਗੇਅਰ ਦਾ ਕੰਮ ਤਾਂ ਟਰੈਕਟਰ ਦਾ ਨਵਾਂ ਹੀ ਹੋਇਆ ਵਾ ਬਾਈ ਤਕਰੀਬਨ, ਗੇਅਰ ਤਾਂ ਨਵੇਂ ਟਰੈਕਟਰ ਵਾਂਗੂ ਲੱਗਦੇ ਆ, ਬਹੁਤ ਵਧੀਆ ਗੇਅਰ ਨੇ ਟਰੈਕਟਰ ਦੇ, ਠੀਕ ਹੈ ਜੀ। ਇੰਜਣ ਵੀ ਵਧੀਆ, ਬਲੋ ਬਲੂ ਹੈ ਨਹੀਂ ਬਾਈ ਟਰੈਕਟਰ ਦੀ, ਇਕੱਲੇ ਲਿਆਂਦਾ ਬਾਈ ਟਰੈਕਟਰ, ਠੀਕ ਹੈ ਜੀ। ਤੇ ਬਾਕੀ ਬ੍ਰੇਕਾਂ ਵੀ ਠੀਕ ਆ ਬਾਈ, ਤੁਹਾਨੂੰ ਪਤਾ ਬ੍ਰੇਕਾਂ ਥੋੜ੍ਹੀਆਂ ਫੋਰਡ ਦੀਆਂ ਘੱਟੇ ਹੁੰਦੀਆਂ ਬਾਈ, ਆਪਾਂ ਉਹੀ ਕਹਿ ਦਈਏ ਵੀ ਬ੍ਰੇਕਾਂ ਤਾਂ ਐ ਪਾਵਰ ਮੰਗਣਾ ਡਿਸਕ ਮੰਗਣਾ ਲੱਗਦੀਆਂ, ਉਹ ਗੱਲ ਦਾ ਫਾਇਦਾ ਨਹੀਂ ਹੈਗਾ ਕੋਈ, ਠੀਕ ਹੈ ਜੀ। ਸਾਰਾ ਰੰਗ ਓਰੀਜਨਲ ਆ ਬਾਈ ਟਰੈਕਟਰ ਦਾ, ਠੀਕ ਹੈ ਜੀ, ਜਿੰਨਾ ਵੀ ਹੈਗਾ ਏ। 94 ਮਾਡਲ ਹੈ। ਤੇ ਮਗਰਾੜ ਮਰੂੜ ਦੇਖੋ ਟਰੈਕਟਰ ਦੇ ਬਾਈ, ਵਧੀਆ ਪਏ ਐਨ। ਬਾਕੀ ਆਪਾਂ ਤੁਹਾਨੂੰ ਆਵਾਜ਼ ਚੈੱਕ ਕਰਾਉਂਦੇ ਆ ਬਾਈ ਸਟਾਰਟ ਕਰਕੇ ਟਰੈਕਟਰ ਦੀ, ਕਿਆ ਕਹਿੰਦੀ ਆ। ਲੈ ਜੀ, ਲੈ ਜੀ, ਸਟਾਰਟਿੰਗ ਦੇਖੋ ਟਰੈਕਟਰ ਦੀ ਕਿੰਨੀ ਸੋਹਣੀ ਆ ਬਾਈ। ਤੇ ਬਾਈ ਟਰੈਕਟਰ ਦੇ ਸਾਰੀਆਂ ਲਾਈਟਾਂ, ਇੰਡੀਕੇਟਰ ਤੱਕ ਵੀ ਸਾਰਾ ਕੁਝ ਵਰਕਿੰਗ ਦੇ ਵਿੱਚ ਹੈ। ਆਹ ਦੇਖੋ, ਤੁਹਾਨੂੰ ਦਿਖਾਈਏ ਆਪਾਂ। ਆਹ ਦੇਖੋ ਬਾਈ, ਉਹ ਪਰਲਾ ਇੰਡੀਕੇਟਰ ਬਲ ਰਿਹਾ, ਆਹ ਸੁੱਚ ਲਾਈ ਹੋਈ ਆ, ਆਹ ਇੱਧਰਲਾ ਇੰਡੀਕੇਟਰ ਬਲ ਗਿਆ, ਠੀਕ ਹੈ ਜੀ। ਤੇ ਮੀਟਰ ਦੇਖੋ ਟਰੈਕਟਰ ਦੇ, ਮੀਟਰ ਤੁਹਾਨੂੰ ਦਿਖਾਉਣੇ ਆ। ਆਇਲ ਪ੍ਰੈਸ਼ਰ ਚੈੱਕ ਕਰੋ ਬਾਈ ਟਰੈਕਟਰ ਦਾ, ਆਇਲ ਪ੍ਰੈਸ਼ਰ ਪੂਰਾ ਏ, ਠੀਕ ਹੈ ਜੀ। ਬਾਕੀ ਆਹ ਦੇਖੋ ਮੀਟਰ ਬੈਟਰੀ ਵਾਲਾ ਬਾਈ ਸਪੈਸ਼ਲ ਲਾਇਆ ਹੋਇਆ ਆ, ਮੀਟਰ ਨਾਲ ਨਹੀਂ ਆਉਂਦਾ ਹੈਗਾ, ਆ ਵੀ ਮੀਟਰ ਸਪੈਸ਼ਲ ਲਾਇਆ ਹੋਇਆ ਬੈਟਰੀ ਵਾਲਾ। ਆਇਲ ਪ੍ਰੈਸ਼ਰ ਦੇਖੋ ਕਿੱਥੇ ਜਾਂਦਾ ਟਰੈਕਟਰ ਦਾ, ਠੀਕ ਹੈ ਜੀ। ਨੰਬਰ 2 ਗੱਲ ਬਾਈ, ਟਰੈਕਟਰ ਸਾਰਾ ਸੁੱਕਾ ਏ, ਕਿਤੋਂ ਵੀ ਲੀਕੇਜ ਦੀ ਪ੍ਰੋਬਲਮ ਨਹੀਂ ਹੈਗੀ ਟਰੈਕਟਰ ਨੂੰ, ਠੀਕ ਹੈ ਜੀ। ਤੇ ਆਵਾਜ਼ ਬਹੁਤ ਸੋਹਣੀ ਆ ਟਰੈਕਟਰ ਦੀ। ਤੇ ਬਾਕੀ ਟਾਇਰ ਮੇਨ ਤਾਂ ਬਾਈ ਟਾਇਰਾਂ ਦਾ ਹੁੰਦਾ, ਟਾਇਰ ਵਧੀਆ ਨੇ, 70 ਪੈਸੇ ਟਾਇਰ ਆ BKT ਦੇ, ਕਮਾਂਡਰ ਦੇ ਸਾਰਿਆਂ ਨਾਲੋਂ ਮਹਿੰਗੇ ਟਾਇਰ ਇਹੀ ਆ ਬਾਈ ਅੱਜ ਦੇ ਟਾਈਮ 'ਚ। ਤੇ ਬਾਕੀ ਬੰਦ ਕਰ ਦਈਏ ਬਾਈ ਟਰੈਕਟਰ। ਆਹ ਦੇਖੋ ਬਾਈ, ਧੂੰਆਂ ਤਾਂ ਭੋਰਾ ਨਹੀਂ ਹੈਗਾ ਟਰੈਕਟਰ ਦਾ।
ਇੱਕ ਥੋੜ੍ਹਾ ਜਿਹਾ ਬਾਈ ਪੈਪ ਢਿੱਲਾ ਛਤਰੀ ਵਾਲਾ, ਇੱਕ ਘਸਣੇ ਵਾਲਾ। ਤੇ ਬਾਕੀ ਬਾਈ ਗੱਲ ਕਰੀਏ ਟਰੈਕਟਰ ਦੇ ਰੇਟ ਦੀ ਹੈ, ਤਾਂ ਇਹਦਾ ਮੁੱਲ ਬਾਈ ਆਪਾਂ ਨੇ ਜਾਇਜ਼ ਜਿਹਾ ਹੀ ਮੰਗਣਾ, ਦੇਣੇ ਵਾਲੀ ਰੇਟ। ਬਾਕੀ ਮਾਣ ਤਾਣ ਤਾਂ ਤੁਹਾਨੂੰ ਪਤਾ ਬਾਈ ਕਰਨਾ ਹੀ ਪੈਂਦਾ। 1,40,000 ਰੁਪਈਆ ਮੁੱਲ ਆ ਬਾਈ ਟਰੈਕਟਰ ਦਾ ਇਹਦਾ। Punjab ਦਾ ਨੰਬਰ ਹੈ, PB Sangrur ਦਾ ਨੰਬਰ ਆ ਬਾਈ, ਐ ਨਹੀਂ ਪਤਾ ਕਿੰਨਾ ਨਾ, ਸੌਰੀ ਸੰਗਰੂਰ ਕਿਆ ਹੋ ਗਿਆ ਜੀ, ਸਮਾਣੇ ਦਾ ਨੰਬਰ ਹੈ। ਪਟਿਆਲੇ ਦੇ ਅੱਗੇ ਜਿਹੜਾ ਪਾਤੜਾਂ ਸਮਾਣਾ ਪੈਂਦਾ, ਉੱਥੇ ਦਾ ਨੰਬਰ ਹੈ। ਠੀਕ ਹੈ ਜੀ ਟਰੈਕਟਰ ਦਾ। ਬਾਕੀ ਬਾਈ ਟਰੈਕਟਰ ਜਿਹਨੇ ਦੇਖਣਾ ਹੋਇਆ, ਲੈਣਾ ਹੋਇਆ, ਆ ਕੇ ਆਪਣੀ ਤਸੱਲੀ ਕਰ ਲਿਓ। ਘਰੇ ਖੜਾ ਟਰੈਕਟਰ, ਜਿੱਦਾਂ ਮਰਜ਼ੀ ਵਾਹ ਬੂਹ ਕੇ ਦੇਖ ਲਿਓ ਟਰੈਕਟਰ ਨੂੰ। ਠੀਕ ਹੈ ਜੀ। ਟਰੈਕਟਰ ਬਾਈ ਪੱਧਰਾ ਹੈ ਸਾਰਾ ਐਨ। ਕਿਸੇ ਨੇ ਟਰੈਕਟਰ ਤਿਆਰ ਕਰਾਉਣਾ ਹੋਵੇ Ford 3600, ਉਹਦੇ ਵਾਸਤੇ ਵਧੀਆ ਬਾਈ। ਇਹਦੇ ਪਰ ਕੋਈ ਪੈਸਾ ਨਹੀਂ ਲੱਗਣਾ ਟਰੈਕਟਰ ਤੇ। ਸ਼ੋਅ ਵੀ ਐਨ ਵਧੀਆ, ਕੋਈ ਡੈਂਟ ਨਹੀਂ ਹੈਗਾ ਸ਼ੋਅ 'ਚ, ਕਿਤੇ ਤੋਂ ਉੱਚੀ ਨੀਵੀਂ ਨਹੀਂ ਹੈਗੀ। ਠੀਕ ਹੈ ਜੀ। ਇੰਜਣ ਦੇਖੋ ਟਰੈਕਟਰ ਦਾ ਕਿੰਨਾ ਸਾਫ਼ ਹੈ ਬਾਈ। ਲੈ ਜੀ, ਆ ਪਲੇਟ ਵੀ ਲੱਗੀ ਹੋਈ ਆ, ਥੋੜ੍ਹੀ ਜਿਹੀ ਗੰਦੀ ਆ ਪਲੇਟ। ਤੇ ਅੰਦਰ ਨਹੀਂ ਬਾਈ ਮਾਰਿਆ ਪਾਣੀ, ਬਾਹਰੇ ਬਾਹਰ ਮਾਰਿਆ ਮਾਰਿਆ ਦੋ ਕੁ ਬਾਲਟੀਆਂ ਭਰ ਕੇ ਪਾਣੀ ਦੀਆਂ। ਤੇ ਬਾਕੀ ਪਿੱਛੋਂ ਵੀ ਤੁਹਾਨੂੰ ਦਿਖਾਉਂਦੇ ਆ ਬਾਈ। ਤੇ ਬਾਕੀ ਬਾਈ ਥੋੜ੍ਹੀ ਜਿਹੀ ਮਗਰਾੜਾਂ ਬਾਰੇ ਤੁਹਾਨੂੰ ਦੱਸਣਾ ਵੀ ਮਗਰਾੜ ਐਨ ਪਏ ਆ ਵਧੀਆ, ਅੰਦਰ ਤੇ ਕੋਈ ਟਾਂਕਾ ਨਹੀਂ ਹੈਗਾ। ਸਿਰਫ ਆਹ ਚੀਜ਼ਾਂ ਬਾਈ ਮਗਰਾੜਾਂ ਦੀਆਂ, ਆਹ ਚੀਜ਼ਾਂ, ਆਹ ਵਾਲੀ ਜਿਹੜੀ ਆਹ ਕਿਨਾਰੀ ਹੁੰਦੀ ਆ, ਇਹ ਬਾਈ ਥੋੜ੍ਹੀ ਥੋੜ੍ਹੀ ਖਰਾਬ ਹੋ ਗਈ। ਬਾਕੀ ਥੱਲੇ ਤੇ ਮਰਾੜ ਪੂਰੇ ਵਧੀਆ ਆ ਬਾਈ, ਪੂਰਾ ਹਿੱਲਦਾ ਨਹੀਂ ਮਰਾੜ। ਠੀਕ ਹੈ, ਸਿਰਫ ਆਹ ਵਾਲੀ ਕਿਨਾਰੀ ਥੋੜ੍ਹੀ ਥੋੜ੍ਹੀ ਖਰਾਬ ਹੋ ਗਈ, ਆਹ ਕਿਨਾਰੀ ਸਿਰਫ। ਬਾਕੀ ਮਰਾੜ ਉੱਪਰ ਤੇ ਦੇਖ ਲਓ, ਠੀਕ ਹੈ ਜੀ, ਮੂਹਰੇ ਤੇ ਦੇਖ ਲਓ, ਫਰੰਟ ਤੇ ਐਨ ਵਧੀਆ ਪਏ ਆ ਮਰਾੜ। ਤੇ ਬਾਈ ਲਿੰਕਾਂ ਵੀ ਦੂਈਆਂ ਲਾਈਆਂ ਹੋਈਆਂ ਸਪੈਸ਼ਲ, ਦੇਖੋ ਜਿਹੜੀਆਂ ਦੂਈਆਂ ਹੁੰਦੀਆਂ ਨਾ ਜੀ, ਜਿੱਦਾਂ ਆਪਾਂ ਰੋਟਾਵੇਟਰ ਚਲਾਉਣਾ, ਫਾਲੇ ਚਲਾਉਣੇ ਆ, ਉਹਦੇ ਵਾਸਤੇ ਇਹ ਲਿੰਕਾਂ ਵਧੀਆ ਰਹਿੰਦੀਆਂ ਬਾਈ। ਠੀਕ ਹੈ ਜੀ। ਤੇ ਬਾਕੀ ਬਾਈ ਕਿਸੇ ਨੇ ਵੀ ਦੇਖਣਾ ਹੋਇਆ ਟਰੈਕਟਰ ਤਾਂ ਪਿੰਡ ਖੜਾ ਏ। ਬਾਕੀ ਮੋਟੀ ਮੋਟੀ ਜਾਣਕਾਰੀ ਤਾਂ ਮੈਂ ਸਾਰੀ ਦੇ ਦਿੱਤੀ ਟਰੈਕਟਰ ਦੀ। ਬੰਪਰ ਵੀ ਬਾਈ ਐਨ ਸਪੈਸ਼ਲ ਵਧੀਆ ਹੈਵੀ ਬੰਪਰ ਲੱਗਿਆ ਹੋਇਆ ਬਾਈ। ਤੇ ਜਿੱਦਾਂ ਕਿਸੇ ਚੀਜ਼ ਨੂੰ ਪਿੱਛੇ ਤੇ ਧੱਕਾ ਮਾਰਨਾ ਤਾਂ ਜਿੱਦਾਂ ਮਰਜ਼ੀ ਬੰਦਾ ਬੇਫਿਕਰ ਹੋ ਕੇ ਧੱਕਾ ਮਾਰ ਦੇਵੇ। ਠੀਕ ਹੈ ਜੀ, ਚੰਗਾ ਬੰਪਰ ਲੱਗਿਆ ਵਾ ਹੈਵੀ ਆ। ਮੁਰਲੀ ਲਾਈਟ ਵੀ ਬਾਈ ਬਲਦੀ ਐ, ਐਨ ਓਕੇ ਆ। ਤੇ ਲਾਈਟਾਂ ਦਾ ਬਾਈ ਚਾਰੇ ਇੰਡੀਕੇਟਰ, ਇਸ਼ਾਰੇ ਜਿਹੜੇ ਦੂਜੇ ਹੁੰਦੇ ਆ, ਚਾਰੇ ਵੀ ਬਲਦੇ ਆ। ਲਾਈਟਾਂ ਲੂਟਾਂ ਦਾ ਐਨ ਪੂਰਾ ਕੰਮ ਕਰਾਇਆ ਹੋਇਆ ਬਾਈ। ਠੀਕ ਹੈ ਜੀ। ਅਲਟਰਨੇਟਰ ਦਾ ਕੰਮ, ਸਲਫ ਦਾ, ਉਹ ਵੀ ਬਾਈ ਕਹਿੰਦਾ ਨਵਾਂ ਕਰਾਇਆ ਵਾ ਟਰੈਕਟਰ ਦਾ। ਗੇਅਰ ਦਾ ਕੰਮ ਹੋਇਆ ਹੋਇਆ। ਠੀਕ ਹੈ ਜੀ। ਤੇ ਬਾਈ ਇਹਨਾਂ ਨੇ ਟਰੈਕਟਰ ਲੈ ਲਿਆ ਸੀਗਾ ਬੜਾ ਬਾਈ, ਹੁਣ ਉਹਨਾਂ ਕੋਲ ਐਡਾ ਬਹੁਤਾ ਵਰਤੋਂ 'ਚ ਨਹੀਂ ਸੀਗਾ ਟਰੈਕਟਰ, ਤਾਂ ਕਰਕੇ ਫਿਰ ਦਿੱਤਾ ਜੀ ਟਰੈਕਟਰ ਬਾਈ ਇਹਨਾਂ ਨੇ।
ਤੇ ਬਾਕੀ ਬਾਈ ਨੰਬਰ ਥੱਲੇ ਮੈਂਸ਼ਨ ਕਰੂੰਗਾ ਸਕਰੀਨ ਦੇ। ਤੇ ਕਈ ਵੀਰਾਂ ਨੂੰ ਇੱਕ ਥੋੜ੍ਹੀ ਜਿਹੀ ਬਾਈ ਆਪਾਂ ਮੈਂ ਅੱਗੇ ਵੀ ਰਿਕੁਐਸਟ ਕਰਦਾ ਹੁੰਦਾ, ਜਿਵੇਂ ਮੈਂ ਸਾਰਾ ਕੁਝ ਦੱਸਿਆ ਹੋਇਆ ਵੀਡੀਓ ਦੇ ਵਿੱਚ, ਕਈ ਬਾਈ ਫੋਨ ਕਰਕੇ ਉਹੀ ਗੱਲਾਂ ਬਾਈ ਫੇਰ ਦੁਬਾਰਾ ਪੁੱਛੀ ਜਾਂਦੇ ਆ, ਬਾਈ ਰੇਟ ਕਿੰਨਾ, ਮਾਡਲ ਕਿੰਨਾ ਜੀ, ਇੰਨਾ। ਠੀਕ ਹੈ ਜੀ। ਕਈ ਵੀਰ ਆਏ ਵੀ ਕਹਿੰਦੇ ਨੇ ਬਾਈ ਲਾਸਟ ਇੱਕੋ ਰੇਟ ਦੱਸ ਦਿਓ ਕਿੰਨਾ ਬਾਈ। ਫੋਨ ਦਾ ਰੇਟ ਬਾਈ ਸੇਮ 140 ਆ। ਮਾਣ ਤਾਣ ਜਿੰਨਾ ਵੀ ਹੋਇਆ ਆਪਾਂ ਮੌਕੇ ਤੇ ਜ਼ਰੂਰ ਕਰਾਂਗੇ ਬਾਈ, ਤੁਹਾਨੂੰ ਪਤਾ ਵੀ ਉਹ ਤਾਂ ਆਪਾਂ ਨੂੰ ਕਰਨਾ ਹੀ ਪੈਂਦਾ। ਠੀਕ ਹੈ ਜੀ। ਘਰ ਵਾਹੁਣੇ ਵਾਸਤੇ ਆ ਬਾਈ, ਖੇਤੀ ਵਾਲਾ ਟਰੈਕਟਰ ਹੈ। ਠੀਕ ਹੈ ਜੀ। ਕਿਸੇ ਨੇ ਖੇਤੀ ਕਰਨੀ, ਆਏ ਨਹੀਂ ਹੈਗਾ ਵੀ ਇਕੱਲਾ ਸ਼ੌਂਕ ਵਾਲੀ ਟਰੈਕਟਰ ਹੈ। ਪੂਰਾ ਵਧੀਆ ਕੰਮ ਦਊਗਾ ਇਹ ਟਰੈਕਟਰ। ਸੁੱਕਾ ਹੈ ਸਾਰੇ ਪਾਸੇ ਤੇ। ਥੱਲੇ ਰੰਗ ਦੇਖ ਲਓ ਬਾਈ ਹਿੱਸੇ ਦਾ ਟਰੈਕਟਰ ਦਾ ਕਿੰਨਾ ਲੈ। ਥੱਲੇ ਨਹੀਂ ਬਾਈ ਪਾਣੀ ਮਾਰਿਆ ਹੈਗਾ, ਥੱਲੇ ਉਦਾਂ ਹੀ ਆ। ਤੇ ਬਾਕੀ ਬਾਈ ਥੋੜ੍ਹੇ ਜਿਹੇ ਪਿਆਜ਼ ਲਾਏ ਆਪਾਂ ਨੇ ਕੱਲ੍ਹ। ਪਿਆਜ਼ ਨਾ ਥੋੜ੍ਹੇ ਜਿਹੇ ਆਪਾਂ ਦੇ ਪਨੀਰੀ ਗੇਤੀ ਲੱਗ ਗਈ ਜੇ, ਪਨੀਰੀ ਬਾਈ ਖੜੀ ਆ ਖਾਸੀ। ਫੇਰ ਜਗ੍ਹਾ ਕਿਤੇ ਹੈ ਨਹੀਂ ਸੀ। ਫਿਰ ਕੱਲ੍ਹ ਬਾਈ ਇੰਨਾ ਥਾਂ ਬਰਸੀਨ ਦਾ ਵੱਢਿਆ ਆਪਾਂ ਨੇ, ਬਰਸੀਨ ਦਾ ਵੱਢ ਕੇ ਸਾਰੇ ਪਿਆਜ਼ ਲਾਏ ਇਹਦੇ ਵਿੱਚ। ਪਿਆਜ਼ ਦੇਖੋ ਪਨੀਰੀ ਬਹੁਤ ਵੱਧ ਗਈ ਤੀ ਆ, ਫਿਰ ਭੂੰਖਾਂ ਤੋੜੀਆਂ ਬਾਈ ਨਾਲ ਤੇ ਆ ਦੇਖੋ ਸਾਰੀਆਂ। ਠੀਕ ਹੈ ਜੀ। ਲੈ ਜੀ ਕਰੋ ਚੈੱਕ। ਹਜੇ ਰਹਿ ਗਏ ਬਾਈ, ਹੁਣ ਲਾਊਗਾ ਡੈਡੀ ਆਪੇ ਆ ਕੇ। ਆਹ ਇੱਧਰ ਬਰਸੀਨ ਦਾ, ਉੱਧਰ ਜਵੀ ਲਾਈ ਹੋਈ ਆ ਬਾਈ, ਉਹਦੇ 'ਚ ਗੰਨਾ ਲਾਉਣਾ ਆਪਾਂ ਨੇ। ਠੀਕ ਹੈ ਜੀ। ਤੇ ਬਾਕੀ ਆਹ ਪਾਥੀਆਂ ਬਾਈ ਇੱਥੇ ਪੱਥਦੇ ਲਿਆ ਕੇ ਹੁਣ ਘਰ ਦੇ। ਹੁਣ ਤੁਹਾਨੂੰ ਪਤਾ ਬਾਈ ਸਿਆਲ ਆ, ਪਾਥੀਆਂ ਬਿਨਾਂ ਸਰਦਾ ਨਹੀਂ ਹੈਗਾ। ਤੇ ਹੁਣ ਜੇ ਸਾਗ ਰੋਟੀ ਬਣਾਉਣੀ ਆ ਜਾਂ ਸਾਗ ਧਰਨਾ, 2, 3, 4 ਘੰਟੇ ਲੱਗਦੇ ਚੁੱਲ੍ਹੇ। ਆਹ ਸਰੋਂ ਲਾਈ ਹੋਈ ਬਾਈ ਇੱਧਰ ਲਾਈਨਾਂ ਵਾਲੀ, ਇਹ ਲਾਈਨਾਂ 'ਚ ਪੋਰ ਨਾਲ ਕੇਰੀ ਹੋਈ ਸਰੋਂ, ਵਿੱਚ ਇਹਦੇ ਗੰਨਾ ਲੱਗਿਆ ਹੋਇਆ, ਤੁਸੀਂ ਦੇਖ ਵੀ ਸਕਦੇ ਆ। ਦੇਖੋ ਆਹ ਗੰਨਾ ਲੱਗਿਆ ਹੋਇਆ ਵਿੱਚ। ਥੋੜ੍ਹਾ ਜਿਹਾ ਮੇਰਾ ਮੰਨਣਾ ਐਂ ਦਾ ਵੀ ਜੇ ਥੋੜ੍ਹੀ ਜਿਹੀ ਛੋਟੀ ਸਰੋਂ ਥੋੜ੍ਹੀ ਸਿੱਧੀ ਹੋਈ ਨਹੀਂ ਤਾਂ ਜ਼ਿਆਦਾ ਵਧੀਆ ਸੀਗਾ। ਥੋੜ੍ਹੇ ਜਿਹੇ ਡੱਕੇ ਜ਼ਿਆਦਾ ਨੇੜੇ ਆ, ਘੱਟ ਤੇ ਘੱਟ ਵੀ ਗਿੱਠ ਗਿੱਠ ਤੇ ਡੱਕਾ ਚਾਹੀਦਾ, ਗਿੱਠ ਡੇਢ ਡੇਢ ਗਿੱਠ ਤੇ, ਫੇਰ ਸ਼ਾਇਦ ਕੁਛ ਗੱਲ ਹੋਰ। ਹੁਣ ਬੜੀ ਹੋ ਗਈ, ਹੁਣ ਬਾਈ ਪੱਟਣੀ ਔਖੀ ਹੋ ਜਾਣੀ ਆ। ਛੋਟੀ ਪੱਟ ਹੋ ਜਾਂਦੀ ਤਾਂ ਜ਼ਿਆਦਾ ਵਧੀਆ ਰਹਿਣਾ ਸੀਗਾ ਜੀ। ਠੀਕ ਹੈ ਜੀ। ਬਾਕੀ ਬਾਈ ਕਣਕਾਂ ਤਕਰੀਬਨ ਠੀਕ ਹੈ। ਜਿਵੇਂ ਇੱਕ ਦਿਨ ਮੈਂ ਪਹਿਲਾਂ ਵੀ ਗੱਲ ਕਰੀ ਸੀ ਵੀ ਜਿਹੜੀਆਂ ਕਣਕਾਂ ਇਸ ਵਾਰ ਸੁਪਰ ਸੀਡਰ ਨਾਲ ਬੀਜੀਆਂ ਹੋਈਆਂ, ਉਹਦੇ ਵਿੱਚ ਗਿੱਲ ਘੱਟ ਤੀ, ਉਹ ਕਣਕਾਂ ਲੋਟ ਨਹੀਂ ਆਈਆਂ ਬਾਈ। ਆਹ ਦੇਖੋ, ਆਹ ਵੀ ਕਣਕ, ਇਹਦੇ 'ਚ ਗਿੱਲ ਪੂਰੀ ਓ ਪੂਰੀ ਸੀਗੀ ਬਾਈ। ਆਹ ਦੇਖੋ ਕਣਕ ਦਾ ਵਿੱਚੋਂ ਕਿਆ ਹਾਲ ਆ ਬਾਈ। ਬਾਕੀ ਚਲੋ ਬਾਈ ਮੈਂ ਐਂ ਨਹੀਂ ਕਹਿੰਦਾ ਵੀ ਸੁਪਰ ਸੀਡਰ ਵਾਲੀਆਂ ਵੀ ਕਣਕਾਂ ਨਹੀਂ ਵਧੀਆ, ਪਰ ਮੈਂ ਉਰੇ ਆਪਣੇ ਦੇਖਿਆ ਤਕਰੀਬਨ ਸੁਪਰ ਸੀਡਰ ਨੂੰ ਬਾਈ ਗਿੱਲ ਪੂਰੀ ਚਾਹੀਦੀ ਐਨ ਫੁੱਲ ਬਟਾ ਫੁੱਲ, ਫੇਰ ਕਣਕ ਵਧੀਆ ਜਰਮੀਨੇਸ਼ਨ ਹੁੰਦੀ ਆ। ਜੇ ਆਪਾਂ ਗਿੱਲ ਬੱਤਰ ਜੇ 'ਚ ਬੀਜਦੇ ਆ ਤਾਂ ਬਾਈ ਕਈ ਜਗ੍ਹਾ ਜਿੱਥੇ ਨਾ ਵੱਧ ਪਰਾਲੀ ਰਹਿ ਜਾਂਦੀ ਆ, ਉੱਥੇ ਫਿਰ ਕਣਕ ਦਾ ਥੋੜ੍ਹਾ ਨੁਕਸਾਨ ਹੁੰਦਾ। ਜਿਹੜੀ ਕਣਕ ਆਪਾਂ ਛੱਟੇ ਨਾਲ ਵਾਹ ਕੇ ਬੀਜਦੇ ਆ ਜ਼ੀਰੋ ਡਰਿਲ ਨਾਲ, ਉਹ ਥੱਲੋਂ ਬਾਈ ਗਿੱਲ ਨਿਕਲ ਆਉਂਦੀ ਆ, ਉਹ ਗਿੱਲ ਵਿੱਚ ਰਲ ਜਾਂਦੀ ਆ, ਉਹਦੇ ਵਿੱਚ ਇਹ ਦਿੱਕਤ ਨਹੀਂ ਆਉਂਦੀ, ਉਹ ਕਣਕ ਵਧੀਆ ਜੰਮਦੀ ਬਾਈ। ਠੀਕ ਹੈ ਜੀ। ਤਾਂ ਬਾਕੀ ਚਲੋ ਬਾਈ ਏਰੀਏ ਦਾ ਮਿੱਟੀ ਦਾ ਵੀ ਫਰਕ ਹੋ ਸਕਦਾ, ਪਰ ਸਾਡੇ ਸੁਪਰ ਸੀਡਰ ਵਾਲੀ ਕਣਕ ਇੰਨੀ ਬਹੁਤੀ ਮੈਨੂੰ ਵਧੀਆ ਨਹੀਂ ਲੱਗੀ ਇਸ ਵਾਰ, ਜਿੰਨੀ ਵੀ ਸਾਰੀ ਸਾਡੇ ਲਵਾਈ ਹੋਈ ਹੈ ਜੀ। ਠੀਕ ਹੈ ਜੀ।
ਬਾਕੀ ਬਾਈ ਪਿੰਡ 'ਚ ਮੈਂ ਦੱਸ ਦੂੰਗਾ ਜਿਹਨੇ ਵੀ ਪਿੰਡ ਆਪਣਾ ਸਾਰਿਆਂ ਨੂੰ ਪਤਾ ਹੀ ਆ ਵੈਸੇ, ਮਾਲਾਂ ਚੱਲੀਆਂ ਪਿੰਡ ਹੈ ਜੀ, ਰੋਪੜ ਦੇ ਲਾਗੇ। ਤੇ ਕਿਸੇ ਨੇ ਵੀ ਫੋਰਡ ਲੈਣਾ ਹੋਇਆ, ਕੋਈ ਫੋਰਡ ਦਾ ਸ਼ੌਕੀਨ ਹੋਇਆ ਬਾਈ, ਤੇ ਤਾਂ ਆ ਕੇ ਦੇਖ ਲਿਓ ਟਰੈਕਟਰ। ਟਰੈਕਟਰ ਵਧੀਆ ਬਾਈ, ਕੋਈ ਜਾਣੀ ਕਿ ਟਰੈਕਟਰ ਦੇ ਉੱਪਰ ਪੈਸਾ ਲਾਉਣ ਦੀ ਲੋੜ ਨਹੀਂ ਹੈਗੀ ਫਿਲਹਾਲ ਦੀ ਘੜੀ। ਸਾਰਾ ਕੰਮ ਕਰਾਇਆ ਹੋਇਆ ਟਰੈਕਟਰ ਦਾ, ਚੰਗਾ ਟਰੈਕਟਰ ਹੈ, ਰੇਟ ਵੀ ਟਰੈਕਟਰ ਦਾ ਠੀਕ ਹੈ, ਟਾਇਰ ਟੂਰ ਵੀ ਚੰਗੇ ਆ। ਤੇ ਜਾਣੀ ਕਿ ਮੇਰੇ ਹਿਸਾਬ ਨਾਲ ਫਿਲਹਾਲ ਦੀ ਘੜੀ ਤਾਂ ਕੋਈ ਪੈਸੇ ਲਾਉਣ ਦੀ ਲੋੜ ਨਹੀਂ ਹੈਗੀ। ਕਈ ਵਾਰ ਹੁੰਦਾ ਵੀ ਪੁਰਾਣੇ ਟਰੈਕਟਰ ਦਾ ਕੰਮ ਹੋਣਾ, ਤਾਂ ਉਹ ਚੀਜ਼ ਇਹਦੇ ਵਿੱਚ ਹੈ ਨਹੀਂ ਬਾਈ, ਠੀਕ ਹੈ ਜੀ। ਤੇ ਬਾਕੀ ਚਲੋ ਬਾਈ ਆ ਕੇ ਦੇਖਿਓ, ਆਪਣੀ ਤਸੱਲੀ ਕਰ ਲਿਓ, ਠੀਕ ਹੈ ਜੀ। ਤੇ ਬਾਕੀ ਚਲੋ ਮਾਣ ਤਾਣ ਮੌਕੇ ਤੇ ਜਿੰਨਾ ਵੀ ਹੋਇਆ ਰੇਟ ਦਾ ਜ਼ਰੂਰ ਕਰ ਲਾਂਗੇ ਜੀ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel ਨੂੰ ਕਰਿਓ ਸਬਸਕ੍ਰਾਈਬ। ਤੇ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ 'ਚ। ਸਾਰੇ ਵੀਰਾਂ ਦਾ ਧੰਨਵਾਦ।